ਇਸ ਖਬਰ ਦੀ ਹੈਡਲਾਈਨ ਪੜ੍ਹ ਕੇ ਸ਼ਾਇਦ ਤੁਸੀਂ ਪੰਜਾਬੀ ਗਾਇਕ ਸਤਿੰਦਰ ਸਰਤਾਜ ਬਾਰੇ ਜ਼ਰੂਰ ਸੋਚਦੇ ਹੋਵੋਗੇ, ਪਰ ਜਨਾਬ ਇਹ ਉਹ ਸਰਤਾਜ ਦੀ ਗੱਲ ਨਹੀਂ ਹੋ ਰਹੀ, ਬਲਕਿ amritsar ਦੇ ਰਹਿਣ ਵਾਲੇ ਇਸ ਸਰਤਾਜ ਸਿੰਘ ਨਾਮ ਦੇ ਬੰਦੇ ਦੀ ਖਬਰ ਸੁਣਾ ਰਹੇ ਹਾਂ, ਜੋ ਕਿ ਤੜਕਸਾਰ ਹੀ ਗੁਰੂ ਘਰ ਦੇ ਦਰਸ਼ਨ ਕਰਨ ਲਈ ਜਾ ਰਿਹਾ ਸੀ, ਪਰ ਇਸੇ ਦੌਰਾਨ ਹੀ ਰਸਤੇ ਵਿੱਚ ਇਸ ਨੂੰ ਮੋਟਰਸਾਈਕਲ ਸਵਾਰ ਇੱਕ ਪੁੱਠੇ ਦਿਮਾਗ ਦਾ ਮੁੰਡਾ ਟੱਕਰ ਜਾਂਦਾ, ਜੋ ਕਿ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਜਿੱਥੇ ਗੱਡੀ ਦੇ ਸ਼ੀਸ਼ਿਆਂ ਦੇ ਟੁਕੜੇ ਟੁਕੜੇ ਕਰ ਦਿੰਦਾ, ਉੱਥੇ ਹੀ ਸਰਤਾਜ ਨੂੰ ਨੁਕਸਾਨ ਪਹੁੰਚਾਉਣ ਦੀ ਨਾਕਾਮ ਕੋਸ਼ਿਸ਼ ਵੀ ਕੀਤੀ ਗਈ ਹੈ। ਅੱਗੇ ਸੁਣੋ ਫਿਰ ਇਸ ਸਰਤਾਜ ਸਿੰਘ ਦੀ ਜਾਨ ਸਥਾਨਕ ਲੋਕਾਂ ਨੇ ਕਿਵੇਂ ਬਚਾਈ ਹੈ।
ਭਾਜੀ, ਮੈਂ ਸਰਤਾਜ ਸਿੰਘ ਆ, ਗੋਲਡਨ ਗੇਟ ਲਾਗੇ ਰਹਿੰਦਾ ਨੈਸ਼ਨਲ ਕਲੋਨੀ 'ਚ, ਤੇ ਮੈਂ ਜਾ ਰਿਹਾ ਸੀਗਾ ਇੱਥੋਂ ਪੁਤਲੀ ਘਰ ਸਾਈਡ ਤੋਂ ਉੱਧਰ ਨੂੰ ਜਾ ਰਿਹਾ ਸੀ ਛੇਹਰਟਾ ਸਾਹਿਬ ਦਰਸ਼ਨ ਕਰਨ ਬਾਬਾ ਜੀ ਦੇ, ਤੇ ਮੋਟਰਸਾਈਕਲ ਵਾਲਾ ਇੱਕ ਵੀਰ ਆਇਆ, ਉਹਦੇ ਨਾਲ ਉਹ- ਉਹਦੀ ਵਾਈਫ ਸੀਗੀ, ਤੇ ਇੱਧਰਲੇ ਪਾਸੇ ਹੋਇਆ ਪੁਤਲੀ ਘਰ ਸਾਈਡ ਵੱਲੋਂ, ਤੇ ਮੇਰੇ ਗੱਡੀ ਦੇ ਬੰਪ ਕਨੈਕਟਰ ਸਾਈਡ ਵਾਲੇ ਪਾਸੇ ਆ ਕੇ ਉਹਦਾ ਮੋਟਰਸਾਈਕਲ ਡਿੱਗਾ ਅੱਗੇ ਮੇਰੇ। ਠੀਕ ਹੈ ਜੀ। ਤੇ ਕੈਮਰਿਆਂ 'ਚ ਸਾਰੀ ਆ ਆ ਜਿੰਨੇ ਵੀ ਭਰਾ ਖਲੋਤੇ ਸਾਰੇ ਇਹ ਵੇਲੇ, ਮੈਂ ਅਜੇ ਵੀ ਇੱਥੇ ਖਲੋਤਾ ਆ, ਤੇ ਕੜੇ ਦੇ ਨਾਲ ਮੇਰੇ ਸ਼ੀਸ਼ਾ ਫਰੰਟ ਵੀ ਤੋੜਿਆ, ਸਾਈਡਾਂ ਦੇ ਵੀ ਤੋੜੇ ਤੇ ਬੈਕ ਸਾਈਡ ਤੇ ਵੀ ਤੋੜਿਆ। ਉਹਦਾ ਜਿਹੜਾ ਮੋਟਰਸਾਈਕਲ ਨੰਬਰ ਹੈਗਾ P B zero two C A ਇਕਿਆਸੀ zero ਪੰਜ।
ਮੋਟਰਸਾਈਕਲ ਕਿਹੜਾ ਸੀ ਇਹ?
ਮੋਟਰਸਾਈਕਲ ਸਪਲੈਂਡਰ ਹੀ ਵੀਰ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਮੇਰਾ ਭਾਜੀ ਅ, ਨੋਟ ਨੋਟ ਹੁੰਦਾ ਹੀ ਆ, ਮੇਰਾ ਪੰਜਾਹ ਹਜ਼ਾਰ ਤੋਂ ਉੱਤੇ ਦਾ ਨੁਕਸਾਨ ਹੋਣਾ ਭਾਜੀ।
ਤੇ ਮੌਕੇ ਤੇ ਕੋਈ ਮੁਲਾਜ਼ਮ ਮੌਜੂਦ ਮੌਜੂਦ ਸੀ ਉੱਥੇ?
ਮੋ- ਮੌਕੇ ਦੇ ਮੁਲਾਜ਼ਮ ਮੌਜੂਦ ਸੀ, ਉਹਨੇ ਵਿਚਾਰੇ ਨੇ ਮੈਨੂੰ ਆਹ ਨੰਬਰ ਦਿੱਤਾ। ਮੈਂ ਉਹਦਾ ਮਾੜਾ ਕਿਉਂ ਕਵਾਂ, ਨੇ ਮੈਨੂੰ ਨੰਬਰ ਕੱਢ ਕੇ ਦਿੱਤਾ ਵਾ।
ਪਰ ਉਹਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਉਹਨੂੰ ਫੜਿਆ ਨਹੀਂ ਗਿਆ ਮੌਕੇ ਤੇ?
ਕੋਈ ਨਹੀਂ ਭਾਜੀ, ਮ- ਉਹ ਤੇ ਉਹ ਤੇ ਮੇਰੇ ਵੀ ਗਲ ਪੈਣ ਨੂੰ ਫਿਰਨ ਡਿਆ ਸੀ ਭਾਜੀ, ਕੜਾ ਲੱਗਾ ਸੀ ਮੇਰੇ ਮੱਥੇ 'ਚ ਮਾਰਨ।
ਤੇ ਹੁਣ ਤੁਸੀਂ ਕੀ ਮੰਗ ਕੀ ਚਾਹੁੰਦੇ?
ਮੈਂ ਚਾਹੁੰਦਾ ਵਾਂ ਵੀ ਉਹਦਾ ਨੁਕਸਾਨ ਮੈਂ ਭਰਾਂ ਤੇ ਮੈਂ ਮੇਰਾ ਨੁਕਸਾਨ ਉਹ ਭਰ ਦੇ।
ਮੋ- ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਹੈ ਇਸ ਟਾਈਮ?
ਮੈਂ ਮੈਂ ਤੇ ਦ- ਭਾਜੀ ਇਹਦੇ ਖਲੋਤਾ ਮੈਂ ਆਪ- ਅ, ਜਾ ਚੱਲਿਆ ਮੈਂ ਥਾਣੇ। ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਸਟੇਬਲ ਕਰਨ ਡਿਆ ਵਾਂ, ਮਾੜਾ ਜਿਹਾ ਠੀਕ ਠਾਕ ਹੋਵਾਂ। ਮੇਰੀ ਤਾਂ ਗੱਡੀ ਚੱਲਣ ਦੀ ਹਾਲਤ 'ਚ ਵੀ ਨਹੀਂ, ਸ਼ੀਸ਼ੇ ਇੰਨੇ ਪਏ, ਮੈਂ ਗੱਡੀ 'ਚ ਨਹੀਂ ਬਹਿ ਸਕਦਾ ਜੇ।
ਤੁਹਾਡਾ ਲਾਗੇ ਤੇ ਤੁਸੀਂ ਕਿੱਥੇ ਸੀ ਉਸ ਟਾਈਮ ਤੇ ਜੀ?
ਮੈਂ ਇੱਥੇ ਡਿਵਾਈਡਰ ਤੇ ਖਲੋਤਾ ਫੁੱਟ ਫੁੱਟ।
ਤੇ ਤੁਹਾਡੇ ਸਾਹਮਣੇ ਲੋਕਾਂ ਦਾ ਕਹਿਣਾ ਵਾ ਕਿ ਉੱਥੇ ਤੁਸੀਂ ਚਲੋ ਫੋਟੋ ਖਿੱਚੀ ਮੋਟਰਸਾਈਕਲ ਦੀ, ਤੇ ਲਾਗੇ ਤੁਹਾਡੇ ਸ਼ੀਸ਼ੇ ਤੋੜੇ ਨੇ, ਮੁੱਕੀਆਂ ਮਾਰੀਆਂ ਮਾਰੀਆਂ।
ਹਾਂ, ਮ, ਪਹਿਲਾਂ ਤੋੜਦੇ ਭਾਈ ਸਾਹਿਬ, ਮੈਂ ਬਾਅਦ ਚ ਗਿਆ ਇੱਥੋਂ।
ਤੇ ਤੁਹਾਡੇ ਤੁਸੀਂ ਉੱਥੇ ਤੁਸੀਂ ਮੌਕੇ ਤੇ ਉੱਥੇ ਨਹੀਂ ਸੀ ਉੱਥੇ ਮੌਕੇ ਤੇ ਜੀ?
ਨਹੀਂ, ਮੈਂ ਮੌਕੇ ਤੇ ਨਹੀਂ ਹੈਗਾ, ਮੈਂ ਇੱਥੇ ਖੜਾ ਸੀਗਾ, ਇੱਥੇ ਡਿਵਾਈਡਰ ਬਣਦਾ ਪਿਆ ਸੀ ਆਪਣਾ ਫੁੱਟਪਾਸ, ਇੱਥੇ ਇੱਥੇ ਟ੍ਰੈਫਿਕ ਇੱਥੇ ਖੜਾ ਸੀ ਮੈਂ।
ਅੱਛਾ ਜੀ। ਤੇ ਤੁਹਾਡੇ ਤੋਂ ਫੋਟੋ ਕਿੱਦਾਂ ਫਿਰ ਖਿੱਚੀ ਗਈ ਉੱਥੇ?
ਹਾਂਜੀ, ਮੁੜ ਕੇ ਮੈਂ ਗਿਆ ਜਦੋਂ ਉੱਥੇ ਟ੍ਰੈਫਿਕ ਜਾਮ ਹੋਈ ਤੇ ਮੈਂ ਗਿਆ ਜਾ ਕੇ ਤੇ ਮੈਂ ਇਹਨਾਂ ਦੀ ਫੋਟੋ ਖਿੱਚੀ ਤੇ ਉਹਨਾਂ ਦੀ ਵੀ ਖਿੱਚੀ, ਦੋਵਾਂ ਦੀ।
ਤੁਹਾਨੂੰ ਨੰਬਰ ਕਿੱਦਾਂ ਪਤਾ ਲੱਗਾ ਮੋਟਰਸਾਈਕਲ ਦਾ? ਤੇ ਤੁਹਾਡੇ ਵੱਲੋਂ ਮੌਕੇ ਤੇ ਫੜਿਆ ਕਿਉਂ ਨਹੀਂ ਗਿਆ ਜੀ? ਜੇ ਤੁਸੀਂ ਫੋਟੋ ਖਿੱਚ ਸਕਦੇ ਹੋ, ਤੁਸੀਂ ਤੁਹਾਨੂੰ ਫੜਿਆ ਕਿਉਂ ਨਹੀਂ ਗਿਆ ਮੌਕੇ ਤੇ?
ਹਾਂਜੀ, ਉਹਦੇ ਭਾਈ ਸਾਹਿਬ ਸੱਟਾਂ ਲੱਗੀਆਂ ਸੀ ਉਹਦੇ ਘਰ ਦੀ ਦੇ ਵੀ ਤੇ ਉਹਦੇ ਵੀ।
ਅੱਛਾ, ਉਹ ਸੱਟਾਂ ਲੱਗੀਆਂ ਤਾਂ ਮਤਲਬ ਆਪਾਂ ਫੜਨਾ ਨਹੀਂ ਉਹਨੂੰ?
ਹਾਂਜੀ,
ਜਿਹਨੂੰ ਸੱਟਾਂ ਲੱਗੀਆਂ ਤਾਂ ਮਤਲਬ ਆਪਾਂ ਫੜਨਾ ਨਹੀਂ ਉਹਨਾਂ ਨੂੰ?
ਹੁਣ ਪਬਲਿਕ ਕਹਿਣ ਦੀ ਜਾਨ ਤੋਂ ਸੱਟਾਂ ਲੱਗੀਆਂ ਤੇ ਮੈਂ ਉਹਨੂੰ ਇਕੱਲਾ ਕਿੱਦਾਂ ਫੜ ਸਕਦਾ?
ਪਬਲਿਕ ਦਾ ਫਿਰ ਸਰ ਕਹਿਣਾ ਉੱਥੇ ਕਿ ਅ- ਅ- ਪੁਲਿਸ ਵਾਲਿਆਂ ਨੇ ਮੌਕੇ ਤੇ ਕੋਈ ਫੜਿਆ ਨਹੀਂ ਉਹਨੂੰ, ਉਹ ਦੌੜ ਗਿਆ, ਪੁਲਿਸ ਵਾਲਾ ਫੜਿਆ ਨਹੀਂ ਗਿਆ।
ਹਾਂ, ਕਿਹੜੇ?
ਭਾਜੀ, ਬੱਚੇ ਸਾਰੇ ਟ੍ਰੈਫਿਕ ਦੇ ਵਿੱਚ ਬੱਚੇ ਜਿਹੜੇ ਆ, ਆਪਣੇ ਗੱਡੀਆਂ ਰੁਕੀਆਂ ਪਈਆਂ ਸੀ, ਨਿੱਕੇ ਨਿੱਕੇ ਬੱਚੇ ਵਿੱਚ, ਪਹਿਲਾਂ ਉਹਨਾਂ ਨੂੰ ਕਢਾਉਣਾ ਸੀ ਕਿ ਉਹਨੂੰ ਫੜਦਾ।
ਪਰ ਸਰ, ਜੇ ਵੇਖਣ ਦੀ ਵੇਖਣ ਚ ਆਇਆ ਜਾਵੇ ਤੇ ਜਿਹੜਾ ਨੁਕਸਾਨ ਕੀਤਾ ਗਿਆ ਉਹਨਾਂ ਵੱਲੋਂ ਗੱਡੀ ਦਾ, ਤੇ ਉਹ ਜਾਇਜ਼ ਹੈ?
ਮੈਂ ਭਾਜੀ ਉਹਨਾਂ ਨੂੰ ਨੰਬਰ ਦੇ ਦਿੱਤਾ, ਮੇਰਾ ਕੰਮ ਹੀ ਨੰਬਰ ਖਿੱਚ ਕੇ ਦੇਣਾ, ਮੈਂ ਦੇ ਦਿੱਤਾ ਇਹਨਾਂ ਨੂੰ, ਅੱਗੋਂ ਕਾਰਵਾਈ ਇਹਨਾਂ ਨੇ।
ਠੀਕ ਹੈ, ਤੁਹਾ- ਤੁਹਾਡਾ ਕੰਮ ਸੀ, ਤੁਸੀਂ ਤੇ ਡਿਊਟੀ ਦੇ ਮੌ- ਮੌਕੇ ਦੇ ਅਫਸਰ, ਤੁਸੀਂ ਡਿਊਟੀ ਦੇ ਉੱਤੇ ਹੈਗੇ ਜੇ, ਟ੍ਰੈਫਿਕ ਦੇ ਵਿੱਚ ਹੈਗੇ ਜੇ, ਕੋਈ ਮ- ਤੁਹਾਡੇ ਵੱਲੋਂ ਕੋਈ ਇਤਲਾਹ ਦਿੱਤੀ ਕਿ ਥਾਣੇ ਵਿੱਚ ਕੋਈ ਜਾਂ ਜਿੱਦਾਂ ਕੋਈ ਦੱਸੋ, ਕੋਈ ਤੁਹਾਡੇ ਵੱਲੋਂ ਇਤਲਾਹ ਦਿੱਤੀ ਕਿ ਥਾਣੇ 'ਚ?
ਹਾਂਜੀ। ਹਾਂਜੀ, ਕਿੱਦਾਂ ਵੀਰ ਜੀ? ਇਹਨਾਂ ਨੂੰ ਨੰਬਰ ਦੇ ਦਿੱਤਾ ਆਪਾਂ, ਉਹ ਕੰਟਰੋਲ ਰੂਮ ਵਾਲੇ ਆਏ ਸੀ, ਕੰਟਰੋਲ ਰੂਮ ਵਾਲੇ ਆ ਕੇ ਉਹ ਜਾਮ ਕਢਾ ਕੇ ਤੇ ਚਲੇ ਗਿਆ।
ਮੇਰਾ ਨਾਮ ਐਸ ਏ ਦਿਲਬਾਗ ਸਿੰਘ ਹੈ।
ਤੇ ਸਰ, ਕੀ ਅੱਜ ਇੱਥੇ ਐਕਸੀਡੈਂਟ ਹੋਇਆ ਹੈ ਜਾਂ ਕੋਈ ਅਹ, ਮਾਰ ਕੁਟਾਈ ਹੋਈ ਹੈ, ਕੀ
ਥਾਣੇ ਅਸੀਂ ਥਾਣੇ ਹਾਜ਼ਰ ਸੀ ਤੇ ਸਾਨੂੰ ਕਿਸੇ ਨੇ ਇਤਲਾਹ ਦਿੱਤੀ ਆਣ ਕੇ ਅਜੈਬ ਸਿੰਘ ਹੋਰਾਂ ਨੇ ਵੀ ਸਾਡੀ ਗੱਡੀ ਜਿਹੜੀ ਆ ਮਤਲਬ ਵੀ ਕਿਸੇ ਨੇ ਭੰਨਤੀ ਹੈ, ਤੇ ਗੱਡੀ ਨਾਰਮਲ ਵੱਜੀ ਸੀ ਤੇ ਪਰ ਉਹਨਾਂ ਨੇ ਬਹੁਤ ਨੁਕਸਾਨ ਕੀਤਾ। ਉਹ ਬੰਦਾ ਆਪ ਅ, ਮੋਟਰਸਾਈਕਲ ਤੇ ਸੀ ਤੇ ਬੰਦਾ ਕੋਈ ਅਣਪਛਾਤਾ ਸੀ, ਅਨਨੋਨ ਹੀ ਬੰਦਾ, ਜਿਹੜਾ ਗੱਡੀ ਨੂੰ ਅ, ਮਤਲਬ ਕੜੇ ਕੁੜੇ ਮਾਰ ਕੇ ਤੇ ਕਾਫੀ ਗੱਡੀ ਦਾ ਨੁਕਸਾਨ ਕਰ ਗਿਆ।
ਤੇ ਮੌਕੇ ਤੋਂ ਵੀ ਫਰਾਰ ਹੈ ਜੀ ਬੰਦਾ ਉਹ?
ਮੌਕੇ ਤੇ ਬੰਦਾ ਫਰਾਰ ਆ ਜੀ।
ਤੇ ਤੁਹਾਡੇ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਬਾਕੀ ਇਹ ਐਡਰੈਸ ਕਢਾ ਕੇ ਉਹਦੀ ਉਹਨੂੰ ਲਿਆ ਕੇ ਫੜ ਕੇ ਤੇ ਉਹ ਜਿਹੜੀ ਬਣਦੀ ਕਾਰਵਾਈ ਕਰਾਂਗੇ ਜੀ।
ਇਸ ਮੌਕੇ ਪੀੜਤ ਸਰਤਾਜ ਸਿੰਘ ਨੇ ਪੁਲਿਸ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਉਸ ਅਣਪਛਾਤੇ ਮੁੰਡੇ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਹੀ ਪੁਲਿਸ ਨੇ ਮੁੰਡੇ ਦੇ ਖਿਲਾਫ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।